ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਪੂਰਥਲਾ ਦੇ ਪਿੰਡ ਭਵਾਨੀਪੁਰ ਵਿੱਚ ਕਤਲ ਹੋਇਆ ਸੀ ਤੇ ਉਸ ਕਤਲ ਕੇਸ ਵਿੱਚ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਸੀ, ਪਰ ਹਾਲੇ ਤੱਕ ਕੇਸ ਕਿਸੇ ਵੱਲੋਂ ਵੀ ਨਹੀਂ ਲੱਗ ਰਿਹਾ। ਇਸ ਸਬੰਧ ਵਿੱਚ ਹਰਨੇਕ ਨਾਮ ਦੇ ਇੱਕ ਸ਼ਖਸ ਨੂੰ ਵੀ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ, ਜਦੋਂ ਕਿ ਉਸ ਕੋਲ ਭੇਦ ਹਨ। ਅੱਜ ਵਾਲਮੀਕੀ ਸੰਘਰਸ਼ ਮੋਰਚੇ ਦੀ ਪੰਜਾਬ ਪ੍ਰਧਾਨ ਮੈਡਮ ਰੇਨੂ ਨੇ ਕਿਹਾ ਹੈ ਕਿ ਪਰਿਵਾਰ ਇੱਕ ਮਹੀਨੇ ਤੋਂ ਖੱਜਲ ਖੁਆਰ ਹੋ ਰਿਹਾ ਤੇ ਉਹਨਾਂ ਇਹ ਵੀ ਕਿਹਾ ਹੈ ਕਿ ਜੇਕਰ ਪੀੜਤਾਂ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਥਾਣੇ ਅੱਗੇ ਪੱਕਾ ਮੋਰਚਾ ਲਗਾ ਲੈਣਗੇ, ਜਦੋਂ ਕਿ ਇਸ ਕਤਲ ਕੇਸ ਵਿੱਚ ਹਰਨੇਕ ਸਭ ਜਾਣਦਾ ਹੈ। ਪੇਸ਼ ਹੈ ਕਪੂਰਥਲਾ ਤੋਂ ਪੱਤਰਕਾਰ ਮਨਮੋਹਨ ਸ਼ਰਮਾ ਦੀ ਇਹ ਰਿਪੋਰਟ।
ਆਪਣੇ ਵਾਲਮੀਕ ਸੰਘਰਸ਼ ਮੋਰਚੇ ਦੀ ਪੰਜਾਬ ਪ੍ਰਧਾਨ ਰੇਨੂ। ਇਹ ਜਿਹੜਾ ਮਸਲਾ ਨਾ ਕਾਫੀ ਇੱਕ ਮੰਥ ਤੋਂ ਚੱਲ ਰਿਹਾ ਵਾ, ਅਠਾਈ ਤਰੀਕ ਤੋਂ। ਅਠਾਈ ਤਰੀਕ ਨੂੰ ਇਹਨਾਂ ਦਾ ਬੇਟਾ ਲਾਪਤਾ ਹੋਇਆ ਸੀ, ਜਿਹਦੇ ਵਿੱਚ ਉਹਨਾਂ ਦੀ ਉਨੱਤੀ ਤਰੀਕ ਨੂੰ ਲਾਸ਼ ਮਿਲੀ ਸੀ। ਉਨੱਤੀ ਨੂੰ ਮਿਲੀ ਸੀ ਨਾ? ਇਹਨਾਂ ਨੂੰ ਉਨੱਤੀ ਨੂੰ ਉਨੱਤੀ ਨੂੰ ਮਿਲੀ ਔਰ ਤੀਹ ਤਰੀਕ ਨੂੰ ਇਹਨਾਂ ਨੇ ਮੇਰੇ ਕੋਲ ਕਿਸੇ ਦੇ ਥਰੂ ਗੁਹਾਰ ਲਾਈ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ, ਔਰ ਤੀਹ ਤਰੀਕ ਨੂੰ ਕੋਤਵਾਲੀ ਥਾਣੇ ਕੋਲ ਹੀ ਪਰਚਾ ਜ਼ੋਰ ਨਾਲ ਕਰਵਾ ਲਿਆ ਨੌ ਨੰਬਰ ਤੇ, ਯਾਨੀ ਕਿ ਮੰਨ ਲਓ ਨਾਵਾਂ ਤੋਂ ਬਿਨਾਂ। ਔਰ ਸਾਨੂੰ ਕੁਝ ਦਿਨ ਪਹਿਲਾਂ ਜਦੋਂ ਸਾਰੀਆਂ ਕਾਲਾਂ ਨਿਕਲੀਆਂ, ਸਾਰਾ ਕੁਝ ਨਿਕਲਿਆ, ਉਹਦੇ ਵਿੱਚ ਮੌਜੂਦਾ ਇੱਕ ਮੁੰਡੇ ਦੀ ਅਰੈਸਟ ਪਾਈ ਗਈ ਜੋ ਦੀ- ਦੀਪੂ ਨਾਮ ਦਾ ਪਾੜੇ ਪਿੰਡ ਤੋਂ ਆ। ਉਸ ਮੁੰਡੇ ਨੂੰ ਟੌਰਚਰ ਕੀਤਾ ਗਿਆ, ਉਹਦੇ ਨਾਲ ਹੀ ਹਰਨੇਕ ਨੂੰ ਲਿਆਂਦਾ ਗਿਆ ਔਰ ਹਰਨੇਕ ਨੇ ਉਸ ਮੁੰਡੇ ਨੂੰ ਧਮਕੀ ਦਿੱਤੀ ਕਿ ਜੇ ਤੂੰ ਸੀਏ ਦੇ ਵਿੱਚ ਜਾਂ ਕਿਸੇ ਥਾਣੇ 'ਚ ਮੰਨਿਆ ਕਿ ਮੈਂ ਨਾਲ ਆ ਤੇ ਮੈਂ ਤੇਰਾ ਟੱਬਰ ਮਨ- ਮਰਵਾ ਦੂੰਗਾ।
ਹਰਨੇਕ ਕੌਣ ਆ?
ਹਰਨੇਕ ਜਿਹੜਾ ਇਹਨਾਂ ਨੇ ਬੰਦਾ ਲਿਆਣ ਕੇ ਛੱਡ ਦਿੱਤਾ।
ਅੱਛਾ।
ਠੀਕ ਆ।
ਕਦੋਂ ਛੱਡਿਆ ਇਹਨਾਂ ਨੇ?
ਕਦੋਂ ਛੱਡਿਆ ਇਹਨਾਂ ਨੇ? ਛੱਡਿਆ ਜੀ ਦੋ ਦਿਨ ਪਹਿਲਾਂ, ਤਿੰਨ ਦੋ ਦਿਨ ਪਹਿਲਾਂ। ਉਹ ਹੈਗਾ ਕੋਟ ਕਰਾਰ ਪਿੰਡ ਦਾ, ਕੋਟ ਕਰਾਰ ਪਿੰਡ ਦਾ। ਔਰ ਸਾਡੀ ਐਸਐਚਓ ਸਾਹਿਬ ਨਾਲ ਕੱਲ ਮੇਰੀ ਗੱਲ ਹੋਈ, ਜਦੋਂ ਉਹਨਾਂ ਨੇ ਫੋਨ ਕੀਤਾ ਕਿ ਜਿੱਦਾਂ ਪ੍ਰਧਾਨ ਜੀ ਬੰਦਾ ਚੱਕ ਹੋਇਆ ਕਰਤੇ। ਐਸਐਚਓ ਸਾਹਿਬ ਨਾਲ ਮੇਰੀ ਗੱਲ ਹੋਈ, ਘਰ ਸੀ, ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਕਹੀ ਕਿ ਪ੍ਰਧਾਨ ਜੀ ਅਸੀਂ ਉਸ ਬੰਦੇ ਨੂੰ ਲੈ ਆਉਂਦੇ ਹਾਂ, ਉਹਦਾ ਨਾਮ ਵੀ ਪਾ ਦਿੰਦੇ, ਲੈ ਵੀ ਆਉਂਦੇ। ਸੀਗਾ ਚਲੋ ਠੀਕ ਆ। ਅੱਜ ਅਸੀਂ ਐਸਐਚਓ ਸਾਹਿਬ ਕੋਲ ਅੰਦਰ ਬੈਠੇ ਸੀ, ਉਹਨਾਂ ਨੇ ਸਾਨੂੰ ਇੱਕੋ ਹੀ ਗੱਲ ਕਹੀ ਆ ਕਿ ਮੈਂ ਉਹ ਬੰਦੇ ਦੀ ਅਰੈਸਟ ਪਾ ਲੈਂਦਾ ਵਾਂ। ਠੀਕ ਆ। ਅਸੀਂ ਇਸ ਕਰਕੇ ਧਰਨਾ ਹਜੇ ਨਹੀਂ ਲਾਇਆ, ਕਿਉਂਕਿ ਜੇ ਉਸ ਬੰਦੇ ਦੀ ਹਰਨੇਕ ਦੀ ਸ਼ਾਮ ਤੱਕ ਅਰੈਸਟ ਨਹੀਂ ਪੈਂਦੀ ਜਾਂ ਉਹ ਪਰਚੇ ਦੇ ਵਿੱਚ ਨਹੀਂ ਆਉਂਦਾ, ਤਾਂ ਅਸੀਂ ਇੱਕੋ ਹੀ ਗੱਲ ਕਹਿੰਦੇ ਹਾਂ ਕਿ ਅਸੀਂ ਇਹ ਤੋਂ ਜ਼ਿਆਦਾ ਵੱਡਾ ਧਰਨਾ ਲਾਵਾਂਗੇ ਲਾਵਾਂਗੇ ਵੀ ਰੋਡ ਜਾਮ ਕਰਾਂਗੇ, ਕਿਉਂਕਿ ਆਪਾਂ ਹੱਕ ਔਰ ਸੱਚ ਦੀ ਲੜਾਈ ਤੇ ਖੜੇ ਹੋਏ ਆ। ਠੀਕ ਆ। ਮੇਰਾ ਹਮੇਸ਼ਾ ਇੱਕੋ ਹੀ ਅਸੂਲ ਆ, ਹੱਕ ਦੀ ਔਰ ਸੱਚ ਦੀ ਲੜਾਈ ਤੇ ਲੜਨਾ। ਇਹਨਾਂ ਦਾ ਜਵਾਨ ਪੁੱਤ ਮਰਿਆ ਵਾ, ਇੱਕ ਮੰਥ ਹੋ ਗਿਆ ਮੈਨੂੰ ਇਹਨਾਂ ਦੇ ਨਾਲ ਹੀ ਫਿਰਦਿਆਂ। ਇੱਕ ਮੰਥ ਦੇ ਵਿੱਚ ਅੱਜ ਸੁਰਾਖ ਮਿਲਿਆ, ਇੱਕ ਬੰਦਾ ਅਰੈਸਟ ਹੋਇਆ ਜਿਹਦਾ ਨਾਂ ਦੀਪੂ ਆ, ਪਾੜੇ ਪਿੰਡ ਤੋਂ। ਉਹ ਬੰਦਾ ਚੀਕ ਚੀਕ ਕੇ ਕਹਿਣ ਡਿਆ ਵਾ, ਕੱਲ ਉਹਨੂੰ ਮੈਂ ਮਿਲੀ ਆ, ਕਹਿੰਦਾ ਕਿ ਹਰਨੇਕ ਨੂੰ ਚੱਕੋ ਪ੍ਰਧਾਨ, ਇਹਨਾਂ ਨੇ ਹਰਨੇਕ ਛੱਡਤਾ, ਹਰਨੇਕ ਛੱਡਤਾ।
ਅੱਛਾ ਪ੍ਰਧਾਨ ਜੀ, ਤੁਹਾਡੇ ਅ, ਪਾਰਟੀ ਦਾ ਇੱਕ ਬੰਦਾ ਬਲੇਰ, ਜਿਹੜਾ ਕਿ ਅ, ਮੀਡੀਆ ਨੂੰ ਅੰਦਰ ਬਾਈਟ ਕਰਨ ਤੋਂ ਰੋਕ ਰਿਹਾ ਸੀਗਾ ਕਿ ਐਸਐਚਓ ਸਾਹਿਬ ਦੀ ਬਾਈਟ ਨਾ ਕਰੋ, ਵਰਸ਼ਨ ਨਾ ਲਵੋ। ਇਹਦੇ ਬਾਰੇ ਕੀ ਕਹੋਗੇ ਤੁਸੀਂ, ਕਾਰਨ ਕੀ ਹੈ ਜੀ?
ਕੀ ਕਾਰਨ ਇਹਦਾ? ਐਕਚੁਅਲੀ ਉਹਨਾਂ ਨੇ ਤਾਂ ਰੋਕਿਆ ਸੀ, ਐਕਚੁਅਲੀ ਸਾਨੂੰ ਅੰਦਰੋਂ ਉਹਨਾਂ ਨੇ ਅਹ, ਵਿਸ਼ਵਾਸ ਦਿਵਾਤਾ ਸੀ ਕਿ ਉਹਦੀ ਆਪਾਂ ਅਰੈਸਟ ਪਾ ਲੈਂਦੇ ਹਾਂ। ਇਸ ਕਰਕੇ ਉਹਨਾਂ ਨੇ ਕਿਹਾ ਵੀ ਤੁਸੀਂ ਉਹਦੀ ਵਾਈਟ ਨਾ ਲਵੋ, ਕੋਈ ਐਡਾ ਇਸ਼ੂ ਨਹੀਂ, ਕੋਈ ਇੱਦਾਂ ਦਾ ਇਸ਼ੂ ਨਹੀਂ ਹੈਗਾ। ਮੇਰੇ ਨਾਲ ਹੀ ਆਏ ਆ, ਆਪਣੇ ਪ੍ਰਧਾਨ ਆ, ਮੇਰੇ ਨਾਲ ਸੀਨੀਅਰ ਵੀ ਆ ਔਰ ਸਾਡੇ ਬੀਜੇਪੀ ਦੇ ਆ, ਕੋਈ ਐਡਾ ਇਸ਼ੂ ਨਹੀਂ ਹੈਗਾ।
ਉਹਦੇ ਸੰਬੰਧ ਦੇ ਵਿੱਚ ਆਏ ਸੀ ਤੇ ਮੇਰੀ ਡਿਪਟੀ ਸਾਹਿਬ ਨਾਲ ਥੋੜਾ ਚਿਰ ਹੀ ਹੋਇਆ ਗੱਲ ਹੋਈ। ਡਿਪਟੀ ਸਾਹਿਬ ਨੇ ਕਿਹਾ ਵੀ ਜੋ ਇਨਵੈਸਟੀਗੇਸ਼ਨ ਚ ਆਊਗਾ, ਅਸੀਂ ਬੰਦਾ ਤੁਹਾਡਾ ਜਿਹੜਾ ਤੁਸੀਂ ਇਹ ਨਾਂ ਲੈਂਦੇ ਆ ਵੀ ਉਹ ਜ਼ਰੂਰ ਵਿੱਚ ਇਨਵੋਲਵ ਕੀਤਾ ਜਾਊਗਾ, ਜੇ ਮਤਲਬ ਉਹਦੇ ਉਹਦੇ ਕੋਈ ਨਾ ਕੋਈ ਕਾਰਨ ਨਿਕਲਿਆ। ਫਿਰ ਅਸੀਂ ਇੱਥੇ ਕੋਤਵਾਲੀ ਆਏ ਆ ਔਰ ਇਹਨਾਂ ਨੂੰ ਪਰਿਵਾਰ ਨੂੰ ਨਾਲ ਲੈ ਕੇ ਐਸਐਚਓ ਦੇ ਸਾਹਮਣੇ ਗਏ ਆ। ਬੈਠੇ ਮਾਤਾ ਵੀ ਅੰਦਰ ਉਹਦੇ ਨਾਲ ਸੀਗੀ।
ਵੀ ਨਾਲ ਗਈ ਸੀ।
ਅਸੀਂ ਇਹ ਗੱਲ ਕਹੀ ਵੀ ਤੁਸੀਂ ਉਹਦੇ ਬਿਆਨਾਂ ਦੇ ਉੱਤੇ ਉਸ ਬੱਚੇ ਨੂੰ ਇਨਵੋਲਵ ਕਰ ਲਓ ਇਸ ਕੇਸ ਦੇ ਵਿੱਚ। ਉਹਨਾਂ ਨੇ ਕਿਹਾ, ਐਸਐਚਓ ਨੇ ਕਿਹਾ ਜੀ ਬਿਲਕੁਲ ਠੀਕ ਆ ਬਲੇਰ ਜੀ, ਅਸੀਂ ਸਾਡਾ ਕੰਮ, ਕਿਉਂਕਿ ਪੁਲਿਸ ਵੀ ਜਵਾਬਦੇਹ ਆ, ਕਿਸੇ ਦੇ ਕਤਲ ਦਾ ਕਰਚਾ ਪਰਚਾ ਪੈ ਜਾਣਾ ਜਾਂ ਸਾਡਾ ਹੀ ਉਹਦੀ ਜਗ੍ਹਾ ਬੱਚਾ ਹੋਵੇ ਤਾਂ ਆਪਾਂ ਦਾ ਵੀ ਮਨ ਦੁਖਦਾ। ਪਰ ਜਿਹੜੀ ਇਨਵੈਸਟੀਗੇਸ਼ਨ ਆ, ਸੀਆਈਏ ਸਟਾਫ ਦੀ ਇਨਵੈਸਟੀਗੇਸ਼ਨ ਆ, ਉਹ ਇਨਵੈਸਟੀਗੇਸ਼ਨ ਦੇ ਹਿਸਾਬ ਨਾਲ ਹੀ ਕੰਮ ਹੋਣਾ ਆ। ਪਰ ਉਹਨਾਂ ਨੇ ਇੱਕ ਗੱਲ ਕੀਤੀ, ਮੈਂ ਕਿਹਾ ਜੀ ਵੀ ਤੁਸੀਂ ਜਿਹੜਾ ਬੰਦਾ ਫੜਿਆ ਆ ਉਹਦੇ ਬਿਆਨਾਂ ਦੇ ਉੱਤੇ ਉਹ ਕਹਿ ਰਿਹਾ ਆ ਵੀ ਇਹ ਬੰਦਾ ਨਾਲ ਸੀਗਾ, ਵੀ ਇਹ ਬੰਦੇ ਨੇ ਧੱਕਾ ਦਿੱਤਾ ਮੇਰੇ ਸਾਹਮਣੇ, ਪਰ ਅਸੀਂ ਖਿੱਚਿਆ। ਪਰ ਮਸਲ ਗੱਲ ਵੀ ਇਹ ਕਿ ਤੁਸੀਂ ਉਹਨਾਂ ਦੇ ਬਿਆਨਾਂ ਦੇ ਉੱਤੇ ਇਸ ਬੰਦੇ ਨੂੰ ਕੇਸ ਦੇ ਵਿੱਚ ਇਨਵੋਲਵ ਕਰ ਲਓ। ਪਰ ਐਸਐਚਓ ਸਾਹਿਬ ਮੰਨ ਗਿਆ। ਪਰ ਮੰਨਣ ਦੇ ਬਾਵਜੂਦ ਵੀ ਮੈਂ ਕਹਿੰਦਾ ਵੀ ਹੈਰਾਨ ਆ ਵੀ ਮੋਹਤਬਾਰ ਬੰਦੇ ਅਸੀਂ ਐਸਐਚਓ ਦੇ ਅੰਦਰ ਗਏ ਆ, ਡਿਪਟੀ ਸਾਹਿਬ ਨਾਲ ਗੱਲ ਹੋ ਗਈ, ਬਾਹਰ ਬਿਨਾਂ ਬੱਚੇ ਦੱਸੇ ਤੋਂ ਧਰਨਾ ਲਾ ਲੈਣਾ, ਇਹ ਵੀ ਗੱਲ ਬੜੀ ਮਾੜੀ ਆ। ਕਿਉਂਕਿ ਬਿਨਾਂ ਜਦੋਂ ਕੰਮ ਹੁੰਦਾ ਆ ਤਾਂ ਫਿਰ ਸਾਨੂੰ ਧਰਨੇ ਲਾਉਣ ਦੀ ਕੀ ਲੋੜ ਆ ਭਾਜੀ?
ਬਲੇਰ ਸਾਹਿਬ, ਤੁਸੀਂ ਕਹਿ ਰਹੇ ਹੋ ਇਹ ਕੰਮ ਹੁੰਦਾ ਵਾ, ਅਹ, ਪਰ ਮੈਨੂੰ ਗੱਲ ਦਾ ਜਵਾਬ ਦਿਓ ਤੁਸੀਂ।
ਜੀ
ਤੁਸੀਂ ਮੀਡੀਆ ਨੂੰ ਕਿਉਂ ਦਬਾ ਰਹੇ ਸੀਗੇ ਕਿ ਐਸਐਚਓ ਸਾਹਿਬ ਦੀ ਬਾਈਟ ਨਾ ਲਵੋ? ਕਿਉਂਕਿ ਮੈਂ- ਤੁਸੀਂ ਅੰਦਰ ਦਫ਼ਤਰ ਬੈਠੇ ਸੀਗੇ।
ਨਹੀਂ, ਮੈਂ ਮੈਨੂੰ ਉਦੋਂ ਇਸ ਗੱਲ ਦਾ ਪਤਾ ਨਹੀਂ ਸੀ। ਇਹ ਗੱਲ ਤੁਹਾਡੀ ਬਿਲਕੁਲ ਜਸਟ ਰਾਈਟ ਆ, ਪਰ ਮੈਨੂੰ ਮੈਂ ਅੰਦਰ ਬੈਠਾ ਸੀ, ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ ਵੀ ਇਹਨਾਂ ਨੇ ਬਾਹਰ ਹਾਏ ਹਾਏ ਕਰਨਾ ਸ਼ੁਰੂ ਕਰ ਦਿੱਤਾ।
ਨਹੀਂ
ਇਸ ਕਰਕੇ ਮੈਂ ਕਿਹਾ ਯਾਰ ਯਾਰ ਛੱਡੋ ਯਾਰ, ਆਪਣੀ ਗੱਲ ਤਾਂ ਹੋ ਗਈ ਆ। ਦੇਖੋ ਮੈਂ ਜੋ ਗੱਲ ਕਹਿ ਰਿਹਾ ਵੀ ਮੈਂ ਕਿਹਾ ਮੀਡੀਆ ਦਾ ਆਪਾਂ ਨੂੰ, ਮੈਂ ਕਿਹਾ ਵੀ ਗੱਲ ਹੋ ਗਈ ਆ ਇਹਨਾਂ ਦੇ ਨਾਲ, ਉਹ ਕਹਿੰਦੇ ਜੀ ਅਸੀਂ ਬੰਦਾ ਇਨਵੋਲਵ ਕਰ ਦਿੰਦੇ ਆ ਵਿੱਚ, ਹਨਾ, ਠੀਕ ਆ ਕਿ ਨਹੀਂ? ਪਰ ਹੁਣ ਮੈਨੂੰ ਪਤਾ ਨਹੀਂ ਸੀ। ਹਾਂਜੀ
ਤੁਸੀਂ ਪਰਿਵਾਰ ਦੇ ਨਾਲ ਖੜੇ ਹੋ?
ਜੀ, ਪਰਿਵਾਰ ਦੇ ਨਾਲ ਜੇ ਸਹੀ ਤੌਰ ਤੇ ਖੜੇ ਆ, ਅਸੀਂ ਹਾਏ ਹਾਏ ਕਰਨ ਵਾਸਤੇ ਅਸੀਂ ਨਹੀਂ ਖੜੇ ਹੋਣੇ, ਇਹ ਕੋਈ ਸ਼ੱਕ ਦੋ ਰਾਵਾਂ ਨਹੀਂ ਆ।
ਹਾਂਜੀ ਹਾਂਜੀ, ਖੜੇ ਆ ਅਸੀਂ।
ਅਸੀਂ ਅਸੀਂ ਭਾਜੀ ਇਨਸਾਫ ਦਿਵਾਉਣਾ, ਅਸੀਂ ਧੁੱਪੇ ਇੱਥੇ ਪਬਲਿਕ ਲੈ ਕੇ ਬਹਿ ਜਾਈਏ, ਕਿਸੇ ਦਾ ਹਾਰਟ ਅਟੈਕ ਹੋ ਜਾ, ਕੌਣ ਜ਼ਿੰਮੇਵਾਰ ਆ?
ਪਰ ਪਰ ਬਲੇਰ ਜੀ, ਬਲੇਰ ਜੀ, ਪਰ ਪਰ ਬਲੇਰ ਜੀ,
ਮੈਂ ਤੁਸੀਂ ਧਰਨਾ ਧਰਨਾ ਲਾਉਣ ਦੇ ਹੱਕ 'ਚ ਨਹੀਂ
ਮੈਂ ਤੇ
ਬਲੇਰ ਜੀ, ਬਲੇਰ ਜੀ, ਗੱਲ ਦਾ ਜਵਾਬ ਦਿਓ।
ਹੈਗੇ।
ਇੱਕ ਮਾਂ ਦਾ ਪੁੱਤ ਮਰਿਆ, ਠੀਕ ਆ, ਉਹ ਕੀ ਕਰੂਗੀ ਜੇ ਉਹ ਬਾਹਰ ਧਰਨਾ ਨਾ ਲਾਊਗੀ ਤੇ?
ਨਹੀਂ ਨਹੀਂ, ਖੜੇ ਆ, ਭਾਵੇਂ ਧਰਨਾ ਲੱਗੇ ਭਾਵੇਂ ਰੋਡ ਜਾਮ ਹੋਣ।
ਦੇਖੋ ਮਾਂ ਦਾ ਪੁੱਤ ਜਿਹੜਾ ਮਰਿਆ ਉਹ ਕਿਸੇ ਦਾ ਵੀ ਹੋ ਸਕਦਾ, ਮੇਰਾ ਵੀ ਹੋ ਸਕਦਾ, ਮੈਨੂੰ ਵੀ ਦੁੱਖ ਹੋਣਾ, ਉਹਨਾਂ ਨੂੰ ਵੀ ਹੋਣਾ ਦੁੱਖ।
ਬਿਲਕੁਲ।
ਪਰ ਜਿਹੜੀ ਗੱਲਬਾਤ ਸਾਰੇ ਅਫਸਰਾਂ ਨਾਲ ਪੁੱਛ ਗਿੱਛ ਕੇ ਹੋਊਗੀ, ਤਾਂ ਮੈਂ ਮੈਂ ਐਸਐਚਓ ਤੋਂ ਲੱਗਾ ਨਹੀਂ ਵੀ ਜਿਹੜਾ ਮੈਂ ਇਕੱਲੇ ਨੇ ਕਾਰਵਾਈ ਕਰ ਲੈਣੀ ਆ।
ਪੁਲਿਸ ਦੀ ਪੁਲਿਸ ਨੂੰ ਕਹਿਣਾ, ਲੀਡਰਾਂ ਦਾ ਕੰਮ ਹੁੰਦਾ ਪੁਲਿਸ ਨੂੰ ਕਹਿਣਾ, ਭਾਈ ਆਹ ਕੰਮ ਇਦਾਂ, ਜੋ ਸੱਚਾਈ ਆ ਉਹ ਕਰੋ।
ਅੱਛਾ, ਤੁਸੀਂ ਹੁਣ ਟਾਈਮ ਦੇ ਰਹੇ ਹੋ ਉਹਨਾਂ ਨੂੰ ਕਿ ਬੰਦੇ ਅਰੈਸਟ ਹੋ ਜਾਂ ਤੁਸੀਂ ਧਰਨਾ ਚੱਕਦੇ ਹੋ?
ਕਹਿਣਾ ਦੇਖੋ ਜੀ, ਮੈਨੂੰ ਤਾਂ ਉਹਨਾਂ ਨੇ ਪਤਾ ਨਹੀਂ ਵੀ ਧਰਨਾ ਚੱਕਣਾ ਕਿ ਨਹੀਂ ਚੱਕਣਾ। ਉਹ ਮੇਰੇ ਨਾਲ ਗੱਲ ਕਰਨ ਆਣ ਕੇ ਵੀ ਧਰਨਾ ਚੱਕਣਾ ਕਿ ਨਹੀਂ ਚੱਕਣਾ, ਫੇਰ ਮੈਂ ਆਪਣਾ ਵਿਊ ਦਊਂਗਾ।
ਠੀਕ ਹੈ।
ਠੀਕ ਹੈ ਕਿ ਨਹੀਂ? ਓਕੇ, ਜੈ ਭੀਮ, ਜੈ ਭੀਮ।
ਪਰਿਵਾਰ ਕਹਿੰਦਾ ਵੀ
ਸ਼ੇਖੂਪੁਰਾ ਤੋਂ ਦੰਦੂਪੁਰ ਰੋਡ ਤੇ ਨਹਿਰ ਦੇ ਨਜ਼ਦੀਕ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਲੁਟੇਰਿਆਂ ਵੱਲੋਂ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੇ ਪਿਸਤੌਲ ਨਾਲ ਹਮਲਾ ਕਰਕੇ ਮੋਟਰਸਾਈਕਲ ਤੇ ਨਕਦੀ ਖੋਹ ਕੇ ਫਰਾਰ ਹੋ ਗਏ। ਇਸ ਘਟਨਾ ਦੌਰਾਨ ਲੱਤ ਤੇ ਉਹਨਾਂ ਗੋਲੀ ਲੱਗਣ ਕਾਰਨ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਇਸ ਸੰਬੰਧੀ ਜਦੋਂ ਡੀਐਸਪੀ ਦੀਪਕ ਕਰਨ ਸਿੰਘ ਨਾਲ ਸੰਪਰਕ ਕੀਤਾ ਤਾਂ ਉਹਨਾਂ ਇਸ ਘਟਨਾ ਦੀ ਪੁਸ਼ਟੀ ਕਰਦੇ ਹੋਏ ਦੱਸਿਆ ਕਿ ਲਵਪ੍ਰੀਤ ਤੇ ਉਸਦੇ ਸਾਥੀ ਨੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਲਦੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਪੇਸ਼ ਹੈ ਕਪੂਰਥਲਾ ਤੋਂ ਨਿਰਮਲ ਸਿੰਘ ਦੀ ਇਹ ਰਿਪੋਰਟ। ਮੁਸ਼ਕਿਲ ਸਮੇਂ ਵਿੱਚ ਲੋਕਾਂ ਨੇ ਕਿਵੇਂ ਨਜਿੱਠਣਾ ਹੈ, ਉਸ ਪ੍ਰਤੀ ਜਾਗਰੂਕ ਕਰਨ ਲਈ ਅੱਜ ਮੋਗਾ ਵਿੱਚ ਮੌਕ ਡਰਿਲ ਕੀਤੀ ਗਈ ਤੇ ਫਿਰ ਰਾਤ ਸਮੇਂ ਬਲੈਕ ਆਊਟ ਵੀ ਕੀਤਾ ਗਿਆ। ਇਸ ਮੌਕੇ ਤੇ ਐਨਡੀਆਰਐਫ ਦੀ ਟੀਮ ਤੇ ਤਹਿਸੀਲਦਾਰ ਨੇ ਕਿਹਾ ਕਿ ਲੋਕਾਂ ਨੂੰ ਅਵੇਅਰ ਅਤੇ ਸਿੱਖਿਅਤ ਕੀਤਾ ਜਾ ਰਿਹਾ ਤਾਂ ਜੋ ਮੁਸ਼ਕਿਲ ਨਾਲ ਜੂਝ ਸਕਣ।
हाँ, जय हिंद सर, मैं इंस्पेक्टर अशोक कुमार सेवन एन डी आर एफ बठिंडे से हूँ। सर, हमारी टीम यहाँ फेमेक्स के लिए आई थी, तो केंद्र सरकार की कुछ डायरेक्शन थी कि एयर स्ट्राइक होने के दौरान जो है किस प्रकार से जो है लोगों को कार्रवाई करनी है। सिविल डिफेंस किया गया था, जिसमें जो है समय आठ बजे निर्धारित किया था, तो जैसे ही आठ बजे तुरंत ब्लैकआउट हो गया था। उसके बाद जो है अंदर में कुछ विक्टिम फंसे हुए थे, जिसको जो है एन डी आर एफ टीम ने जो है निकाला है। सिविल प्रशासन ने उसमें हमारा सहयोग किया है। सीरियस था और चार जो नॉर्मल पेशेंट है, टोटल फाइव को हमने रेस्क्यू किया है।
ये कितना टाइम लगे सारे?
इस ऑपरेशन को जो है कम से कम पच्चीस से तीस मिनट के दौरान हमने कंप्लीट कर दिया था।
कितने वॉलंटियर?
वॉलंटियर एन डी आर एफ के यहाँ जो है हम तेईस की हमारी स्ट्रेंथ थी, बाकी अदर डिपार्टमेंट्स के जैसे फायर का, पुलिस का और भी थे।
ਸਰ, ਜੋ ਜਾਣਕਾਰੀ ਅੱਜ ਮੌਕ ਡਰਿਲ।
ਸੋ ਇਹ ਜੋ ਵੀ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਦੇ ਦਿਨ ਇਕੱਤੀ ਮਈ ਦੋ ਹਜ਼ਾਰ ਪੱਚੀ ਨੂੰ ਇੱਕ ਮੌਕ ਡਰਿਲ ਕੈਰੀ ਆਊਟ ਕੀਤੀ ਗਈ ਗੁਰੂ ਰਾਮਦਾਸ ਨਗਰ ਮਿਡਲ ਸਕੂਲ, ਜੋ ਕਿ ਮੋਗਾ ਵਿਖੇ ਸਥਿਤ ਹੈ। ਉੱਥੇ ਜੋ ਮੌਕ ਡਰਿਲ ਦੇ ਵਿੱਚ ਜੋ ਸਿਨੈਰੀਓ ਐਗਜ਼ੀਕਿਊਟ ਕੀਤਾ ਗਿਆ ਹੈਗਾ, ਉਹ ਇਹ ਹੈਗਾ ਕਿ ਇੱਕ ਏਅਰ ਸਟ੍ਰਾਈਕ ਹੁੰਦੀ ਹੈ ਇੱਥੇ ਅੱਠ ਵਜੇ।
ਤਾਂ ਚੱਕੋ ਚਰਨਜੀਤ ਭਾਈ।
ਸੋ ਜਿਹਦੇ ਬਾਅਦ ਕੁਝ ਇੰਜਰੀਜ਼ ਦੀ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਫਰੋਮ the education department. ਜੋ ਪ੍ਰਿੰਸੀਪਲ ਮੈਮ ਹੈਗੇ ਆ, ਉਹ ਸਾਰੇ ਗਰਾਊਂਡ ਤੇ ਪਹੁੰਚਦੇ ਆ ਤੇ ਅਸੀਂ ਵੀ ਸਾਰੇ ਪਹੁੰਚਦੇ ਹਾਂ, including the emergency support functionaries, police department, fire department, the civil department and ਸਾਰੇ ਐਨਡੀਆਰਐਫ ਦੇ ਡਿਪਾਰਟਮੈਂਟ ਜਿਹੜੇ ਹੈਗੇ ਕੰਸਰਨ, ਸਾਰੇ ਜਿੰਨੇ ਵੀ ਸਿਵਲ ਦੇ ਡਿਪਾਰਟਮੈਂਟ ਹੈ, ਸਾਰੇ ਟਾਈਮਲੀ ਪਹੁੰਚਦੇ ਨੇ। ਤੇ ਉਸ ਤੋਂ ਬਾਅਦ ਅੰਦਰ ਸਾਰੀ ਰੈਸਕਿਊ ਟੀਮ ਜਾਂਦੀ ਹੈ along with the health department. ਤੇ ਅੰਦਰ ਜਾ ਕੇ ਜਦ ਸਰਚ ਐਂਡ ਰੈਸਕਿਊ ਕੀਤਾ ਗਿਆ, ਪੰਜ ਇੰਜਰੀ ਸੀਗੀਆਂ, ਜਿਹਦੇ ਵਿੱਚੋਂ ਇੱਕ ਮੇਜਰ ਇੰਜਰੀ ਸੀਗੀ ਐਂਡ ਚਾਰ ਮਾਈਨਰ ਇੰਜਰੀ ਸੀਗੀਆਂ। ਉਹਨਾਂ ਨੂੰ ਇੱਕ ਇੱਕ ਕਰਕੇ ਇਨ ਅ ਕਾਮ ਵੇ, ਇਨ ਐਫੀਸ਼ੀਐਂਟ ਮੈਨਰ ਉਹਨਾਂ ਨੂੰ ਬਾਹਰ ਲੈ ਕੇ ਆਇਆ ਗਿਆ। ਤੇ ਉਸ ਤੋਂ ਬਾਅਦ ਜੋ ਕੰਸਰਨ ਡਾਕਟਰ ਸੀਗੇ, ਉਹਨਾਂ ਨੇ ਇਕੱਲੇ ਇਕੱਲੇ ਪੇਸ਼ੈਂਟ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਕੰਸਲਟ ਦੇਖਿਆ, ਜੋ ਵੀ ਉਹਨਾਂ ਦੀ ਇੰਜਰੀ ਸੀ ਉਹ ਸਮਝੀ, ਨੋਟ ਕੀਤੀ ਐਂਡ ਉਹਨਾਂ ਨੂੰ ਨੀਅਰੈਸਟ ਗਵਰਨਮੈਂਟ ਹਸਪੀਟਲ 'ਚ ਰੈਫਰ ਕੀਤਾ। ਤੇ ਉਹ ਤੋਂ ਬਾਅਦ ਐਟ ਲਾਸਟ ਜਿਹੜੇ ਵੀ Police police department, fire department, health ਦੇ ਤੇ ਐਨਡੀਆਰਐਫ ਦੇ ਪਰਸਨਲ ਇੱਕ ਵਾਰੀ ਲਾਸਟ ਆਪਣੇ ਫਾਈਨਲ ਸਰਚ ਐਂਡ ਰੈਸਕਿਊ ਕਰਨ ਗਏ ਤੇ ਉਹਨਾਂ ਨੇ ਦੇਖਿਆ ਵੀ ਕੋਈ ਹੋਰ ਇੰਜਰਡ ਪਰਸਨ ਹੈ ਨਹੀਂ ਤੇ ਅਸੀਂ ਅ, ਅ, ਜੋ ਵੀ ਆਪਣਾ ਰੈਸਕਿਊ ਆਪਰੇਸ਼ਨ ਹੈ ਉਹ ਕਰਤਾ ਹੈ ਫਿਨਿਸ਼।
ਮੋਗਾ ਵਿੱਚ ਵਿਦਿਆਰਥੀਆਂ ਨੂੰ ਮੁਫਤ ਪੜ੍ਹਾਈ ਤੇ ਕੈਰੀਅਰ ਗਿਆਨ ਦੇਣ ਦੇ ਮਕਸਦ ਨਾਲ ਰੋਜ਼ ਮਾਈਨ ਐਜੂਕੇਸ਼ਨ ਐਂਡ ਚੈਰੀਟੇਬਲ ਟਰਸਟ ਨੇ ਮੋਗਾ ਦੇ ਨਛੱਤਰ ਸਿੰਘ ਹਾਲ ਵਿੱਚ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਤੇ ਇਸ ਮੌਕੇ ਤੇ ਟਰਸਟ ਦੇ ਫਾਊਂਡਰ ਅਵੇਸ਼ ਅੰਬਰ, ਲੈਫਟੀਨੈਂਟ ਜਨਰਲ ਅਜੇ ਸ਼ਰਮਾ ਨੇ ਸਮਾਜ ਸੇਵੀ ਗੁਰਸੇਵਕ ਸਿੰਘ ਸੰਨਿਆਸੀ ਸਹਿਤ ਕਈ ਮਹਿਮਾਨ ਹਾਜ਼ਰ ਸਨ।
देखिए, मैं रिटायर्ड लेफ्टिनेंट जनरल अजय कुमार शर्मा हूं। मैं पंजाब का स्टेट इंफॉर्मेशन भी रह चुका हूं। मैं जानता हूं पंजाब एजुकेशन में बैकवर्ड है। मैं रोज माइन एजुकेशनल ट्रस्ट में उनके मेंटर के तौर पे एडवाइस करता हूं, उनसे जुड़ा हुआ हूं। हम चाहते हैं कि मिशन संकल्प का संदेश पंजाब के गांव-गांव में, हर कोने में पहुंचे और मैक्सिमम बच्चे इस मिशन का फायदा उठाएं। Higher education, engineering, paramedic, management में हंड्रेड परसेंट ट्यूशन माफ है। अगर पंजाब पढ़ेगा, पंजाब तरक्की करेगा, देश तरक्की करेगा। पंजाब का जो गांव है, जो परिवार है, वो खुशहाल होंगे। यही मैं संदेश देना चाहता हूं।
ਮਿਸ਼ਨ ਬਹੁਤ ਹੀ ਇੱਕ ਪੁੰਨ ਵਾਲਾ ਮਿਸ਼ਨ ਹੈ ਜੀ, ਜਿੱਥੇ ਕਿ ਗਰੀਬ ਵਿਦਿਆਰਥੀਆਂ ਨੂੰ ਇੱਕ ਇੱਦਾਂ ਦੀ ਕੁਆਲਿਟੀ ਐਜੂਕੇਸ਼ਨ ਪ੍ਰੋਵਾਈਡ ਕੀਤੀ ਜਾਂਦੀ ਹੈ, ਜਿਹਦੇ ਨਾਲ ਹਜ਼ਾਰਾਂ ਹੀ ਪਰਿਵਾਰਾਂ ਦਾ ਹੁਣ ਤੱਕ, ਜਿਹਨੂੰ ਕਹਿ ਸਕਦੇ ਆਪਾਂ, ਭਵਿੱਖ ਜਿਹੜਾ ਹੈ ਬਣ ਚੁੱਕਿਆ ਕਿ ਬੱਚੇ ਜਿੰਨੀ ਕੁ ਉਹ ਆਪਣੀ ਫੀਸ ਹੋਸਟਲ ਦਾ ਖਰਚਾ ਕਰਦੇ ਨੇ, ਉਹ ਜਦੋਂ ਬੱਚਾ ਪਾਸ ਕਰਦਾ ਤਿੰਨ ਸਾਲ ਬਾਅਦ, ਉਹ ਪਹਿਲੇ ਸਾਲ ਦੇ ਵਿੱਚ ਹੀ ਉਹ ਬੱਚਾ ਉਹ ਸਾਰੀ ਦੀ ਸਾਰੀ ਫੀਸ ਜਿਹੜੀ ਹੈ ਆਪਣੇ ਮਾਪੇ ਨੂੰ ਵਾਪਸ ਕਰ ਦਿੰਦਾ। ਤੇ ਇਦਾਂ ਦੇ ਇੱਕ ਨਹੀਂ ਹਜ਼ਾਰਾਂ ਬੱਚੇ ਜਿਹੜੇ ਪਾਸ ਆਊਟ ਹੋ ਚੁੱਕੇ ਨੇ। ਸਾਡੇ ਆਪਣੇ ਕੈਂਪਸ ਦੇ ਵਿੱਚੋਂ ਸੈਂਕੜੇ ਤਾਦਾਦ ਵਿੱਚ ਬੱਚੇ ਜਿਹੜੇ ਹੈਗੇ ਨੇ, ਉਹਨਾਂ ਨੇ ਆਪਣਾ ਭਵਿੱਖ ਬਣਾਇਆ ਹੈ ਔਰ ਬਹੁਤ ਹੀ ਅੱਛੇ ਅੱਛੇ ਉਹ ਸੈਲਰੀਜ਼ ਪੈਕੇਜੇਸ ਲੈ ਕੇ ਫੀਲਡ ਦੇ ਵਿੱਚ ਕੰਮ ਕਰ ਰਹੇ ਨੇ ਤੇ ਆਪਣੇ ਪਰਿਵਾਰ ਨੂੰ ਉੱਪਰ ਚੱਕ ਰਹੇ ਨੇ।
ਸਮਰਾਲਾ ਪੁਲਿਸ ਵੱਲੋਂ ਅੱਜ ਘੱਲੂਘਾਰਾ ਸਪਤਾਹ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਵਿੱਚ ਆਵਾਜਾਈ ਵਾਲੇ ਸਥਾਨਾਂ, ਬੱਸ ਸਟੈਂਡ ਤੇ ਸਾਈਕਲ, ਮੋਟਰਸਾਈਕਲ ਸਟੈਂਡ ਤੇ ਸਰਚ ਕਰ ਤਲਾਸ਼ੀ ਲਈ ਗਈ। ਸ਼ੱਕੀ ਵਿਅਕਤੀਆਂ ਦੀ ਅਤੇ ਉਹਨਾਂ ਦੇ ਬੈਗਾਂ ਦੀ ਵੀ ਤਲਾਸ਼ੀ ਲਈ ਗਈ। ਪੁਲਿਸ ਵੱਲੋਂ ਬੱਸ ਸਟੈਂਡ ਵਿੱਚ ਆ ਰਹੀਆਂ ਬੱਸਾਂ ਦੀ ਚੰਗੀ ਤਰ੍ਹਾਂ ਨਾਲ ਤਲਾਸ਼ੀ ਲਈ ਗਈ ਤੇ ਸਵਾਰੀਆਂ ਦੇ ਬੈਗਾਂ ਨੂੰ ਵੀ ਖੰਗਾਲਿਆ ਗਿਆ।
ਮਾਨਯੋਗ ਡਾਕਟਰ ਜੋਤੀ ਯਾਦਵ ਬੈਂਸ, ਐਸਐਸਪੀ ਪੁਲਿਸ ਜ਼ਿਲ੍ਹਾ ਖੰਨਾ, ਉਹਨਾਂ ਦੀਆਂ ਹਦਾਇਤਾਂ ਤੇ ਅੱਜ ਅਸੀਂ ਘੱਲੂਘਾਰੇ ਹਫ਼ਤੇ ਨੂੰ ਮੁੱਖ ਰੱਖਦਿਆਂ ਹੋਇਆਂ ਸਰਚਜ ਕਰ ਰਹੇ ਹਾਂ। ਉਹਦੇ ਦੌਰਾਨ ਅਸੀਂ ਜਿਵੇਂ ਬੱਸ ਸਟੈਂਡ ਹੈ, ਔਰ ਜਾਂ ਹੋਰ ਜਿਵੇਂ ਕੋਈ ਭੀੜ ਭੜੱਕੇ ਵਾਲੀਆਂ ਥਾਵਾਂ, ਉਹਨਾਂ ਦੀ ਸਰਚ ਕੀਤੀ ਹੈ। ਇਸ ਤੋਂ ਇਲਾਵਾ ਖਾਸ ਤੌਰ ਤੇ ਜਿਹੜੀਆਂ ਪਾਰਕਿੰਗ ਪਲੇਸਿਸ ਹੈ ਬੱਸ ਸਟੈਂਡ ਤੇ, ਜਿਵੇਂ ਹੁਣ ਆਹ ਪਾਰਕ ਪਲੇਸ ਜਿੱਥੇ ਤੁਸੀਂ ਪਹੁੰਚ ਗਏ ਹੋ, ਇਹ ਇਹ ਚੈੱਕ ਕੀਤੀ ਹੈ। ਇਸ ਤੋਂ ਇਲਾਵਾ ਜਿਵੇਂ ਹਸਪੀਟਲ ਦੇ ਵਿੱਚ ਵੀ ਹੁੰਦੀਆਂ ਕਈ ਥਾਵਾਂ ਇਦਾਂ ਦੀਆਂ, ਜਾਂ ਅਸੀਂ ਕੁਝ ਧਾਰਮਿਕ ਥਾਵਾਂ ਜਿਹੜੀਆਂ ਹੈ ਉਹ ਆਇਡੈਂਟੀਫਾਈ ਕੀਤੀਆਂ ਡੀਐਸਪੀ ਸਮਰਾਲਾ ਜੀ ਨੇ, ਉਹ ਵੀ ਅਸੀਂ ਹੁਣ ਸਰਚ ਕਰਾਂਗੇ। ਕਹਿਣ ਦਾ ਭਾਵ ਇਹ ਹੈ ਕਿ ਤਾਂ ਕਿ ਸਾਡਾ ਜਿਹੜਾ ਮਾਹੌਲ ਹੈ ਸ਼ਾਂਤੀਪੂਰਵਕ ਰਹੇ ਔਰ ਜਿਹੜਾ ਇਹ ਘੱਲੂਘਾਰਾ ਹਫਤਾ ਹੈ, ਇਹਦੇ ਦੌਰਾਨ ਕੋਈ ਵੀ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਇਸ ਤੋਂ ਇਲਾਵਾ ਯੁੱਧ ਨਸ਼ਿਆਂ ਵਿਰੁੱਧ ਹੈ ਜਿਹੜਾ, ਉਹ ਵੀ ਸਾਡੀ ਇਹ ਚੱਲ ਰਹੀ ਹੈ ਜੇ ਮੂਵਮੈਂਟ, ਉਹਦੇ ਮੁਤਾਬਕ ਹੀ ਕੁਝ ਹੌਟ ਸਪੌਟਸ ਨੇ ਆਇਡੈਂਟੀਫਾਈ ਕੀਤੇ ਹੋਏ, ਉਹ ਵੀ ਕਹਿਣ ਦਾ ਮਤਲਬ ਫੀਲਡ ਦੇ ਵਿੱਚ ਹੀ ਹੈ ਸਾਰੀ ਡੀਐਸਪੀ ਸਾਹਿਬ ਦੀ ਰਹਿਨੁਮਾਈ ਹੇਠ ਜਿਹੜੀ ਫੋਰਸ ਹੈ ਸਮਰਾਲਾ ਦੀ ਅੱਡ ਤੇ ਮਾਛੀਵਾੜਾ ਦੀ ਅੱਡ, ਦੋਨਾਂ ਥਾਵਾਂ ਤੇ ਜਿੰਨੇ ਵੀ ਵਲਨਰੇਬਲ ਪਲੇਸਿਸ ਨੇ ਉਹਨਾਂ ਦੀ ਅਸੀਂ ਬਕਾਇਦਾ ਸਰਚ ਕਰ ਰਹੇ ਹਾਂ ਔਰ ਜਿਹੜੀਆਂ ਸ਼ੱਕੀ ਕੁਝ ਚੀਜ਼ਾਂ ਨੇ ਧਿਆਨ 'ਚ, ਉਹਨਾਂ ਨੂੰ ਬੜੇ ਗੌਰ ਦੇ ਨਾਲ ਦੇਖ ਰਹੇ ਹਾਂ ਤਾਂ ਕਿ ਜਿਹੜਾ ਮਾਹੌਲ ਹੈ ਉਹ ਠੀਕ ਰਹੇ ਤੇ ਪਲੱਸ ਕੋਈ ਨਾ ਕੋਈ ਸਾਨੂੰ ਰਿਕਵਰੀ ਵੀ ਹੋਵੇ।
ਬਰਨਾਲਾ ਜ਼ਿਲ੍ਹੇ ਦੇ ਮਹਿਲ ਕਲਾਂ ਵਿੱਚ ਦੋ ਧਿਰਾਂ ਵਿੱਚ ਪਹਿਲਾਂ ਗੈਗਚ ਗਾਲੀ ਗਲੋਚ ਹੋਈ ਤੇ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਇੱਕ ਸ਼ਖਸ ਨੂੰ ਕਾਰ ਵਿੱਚ ਬਿਠਾ ਕੇ ਥਾਣੇ ਲਿਜਾਣ ਲੱਗਿਆ ਤਾਂ ਦਰਜਨ ਭਰ ਬੰਦਿਆਂ ਨੇ ਉਸ ਨੂੰ ਕਾਰ ਵਿੱਚੋਂ ਖਿੱਚ ਕੇ ਕਤਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਕਈ ਵਾਰ ਵੀ ਕੀਤੇ। ਹੋਰ ਤਾਂ ਹੋਰ ਇਹਨਾਂ ਲੋਕਾਂ ਨੇ ਪੁਲਿਸ ਵਾਲਿਆਂ ਦੀ ਗੱਡੀ ਤੱਕ ਤੋੜ ਦਿੱਤੀ ਤੇ ਪੁਲਿਸ ਮੁਲਾਜ਼ਮ ਮੂਕ ਦਰਸ਼ਕ ਬਣ ਕੇ ਤਮਾਸ਼ਾ ਦੇਖਦੇ ਰਹੇ। ਘਟਨਾ ਬਰਨਾਲਾ ਦੇ ਪਿੰਡ ਹਰਦਾਸਪੁਰ ਦੀ ਹੈ ਤੇ ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੇਸ਼ ਹੈ ਸਾਡੇ ਪੱਤਰਕਾਰ ਹਰਪ੍ਰੀਤ ਧਾਲੀਵਾਲ ਦੀ ਇਹ ਰਿਪੋਰਟ।
ਸਰ, ਅੱਜ ਹਰਦਾਸਪੁਰ ਦੇ ਵਿੱਚ ਦੋ ਪਾਰਟੀਆਂ ਦੇ ਵਿੱਚ ਆਪਸੀ ਝਗੜਾ ਹੋਇਆ, ਅਹ ਕੀ ਕਾਰਨ ਆ ਪੂਰਾ ਉਹ?
ਬਲਜੀਤ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਸਾਹਿਬਾਜਪੁਰਾ, ਇਹ ਡਾਲੀ ਦਾ ਕੰਮ ਕਰਦੇ ਨੇ ਸ- ਹਰਦਾਸਪੁਰੇ ਗੁਰਦੁਆਰਾ ਸਾਹਿਬ ਦੇ ਵਿੱਚ।
ਜੀ।
ਇਹਨਾਂ ਦਾ ਸਤਪਾਲ ਸਿੰਘ ਨੇ ਕੁਝ ਪੈਸੇ ਦਾ ਲੈਣ ਦੇਣ ਨੂੰ ਸੀਗਾ, ਜਿਸ ਕਰਕੇ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਈ। ਉਸ ਤੋਂ ਬਾਅਦ ਸੁਖਦੇਵ ਸਿੰਘ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਤੀ ਵੀ ਸਤਪਾਲ ਸਿੰਘ ਆ ਜਿਹੜਾ ਵੀ ਉਹ ਗੁਰਦੁਆਰਾ ਸਾਹਿਬ 'ਚ ਬੇਅਦਬੀ ਕਰ ਸਕਦਾ ਹੈ।
ਜੀ।
ਜਿਸ ਕਰਕੇ ਇਹਨਾਂ ਨੇ ਦੂਸਰੇ ਦਿਨ ਅੱਜ ਉਨੱਤੀ ਉਨੱਤੀ ਪੰਜ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਸੀਗਾ, ਤਾਂ ਉੱਥੇ ਸਤਪਾਲ ਸਿੰਘ ਚਲਾ ਗਿਆ। ਸਤਪਾਲ ਕਿਰਪਾਨ ਸੀਗੀ। ਜਦੋਂ ਉਹਨੇ ਸੁਖਦੇਵ ਸਿੰਘ ਨੂੰ ਪੁੱਛਿਆ ਵੀ ਤੁਸੀਂ ਅਨਾਉਂਸਮੈਂਟ ਕਾਹਦੀ ਕਰਾਈ ਹੈ, ਵੀ ਮੈਨੂੰ ਬਦਨਾਮ ਕਰਨ ਲੱਗੇ ਹੋ, ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋ ਗਈ, ਤਾਂ ਉਸਨੇ ਸਤਪਾਲ ਸਿੰਘ ਨੇ ਉਹਦੇ ਮਾਰ ਦੇਣ ਦੀ ਨੀਅਤ ਨਾਲ ਸੱਟਾਂ ਮਾਰੀਆਂ ਸੁਖਦੇਵ ਸਿੰਘ ਦੇ।
ਠੀਕ ਹੈ ਜੀ।
ਉਸ ਤੋਂ ਬਾਅਦ ਸੁਖਦੇਵ ਸਿੰਘ ਦੇ ਪਰਿਵਾਰ ਨੇ ਸਤਪਾਲ ਸਿੰਘ ਨੂੰ ਕਾਫੀ ਕੁੱਟਮਾਰ ਕੀਤੀ।
ਅਹ ਸਰ, ਕਿੰਨੇ ਜਾਣੇ ਆ ਇਹਦੇ ਵਿੱਚ ਕੁੱਲ ਜਿਹੜੇ ਜ਼ਖਮੀ ਹੋਏ ਆ?
ਸੁਖਦੇਵ ਸਿੰਘ ਨੂੰ ਕੁੱਟਣ ਵਾਲਾ ਇਕੱਲਾ ਸਤਪਾਲ ਹੈ।
ਹਾਂਜੀ।
ਦੂਸਰੇ ਪਾਸੇ ਜਿਹੜਾ ਹੈਗਾ ਚਾਰ ਜਣੇ ਸਤਪਾਲ ਦੇ ਘਰ ਵਾਲੀ, ਲਖਵਿੰਦਰ ਕੌਰ, ਸਤਪਾਲ ਦੇ ਪਿਤਾ ਨਰਿੰਜਨ ਸਿੰਘ ਤੇ ਉਹਨਾਂ ਦਾ ਬ੍ਰਦਰ ਪਲਵਿੰਦਰ ਸਿੰਘ, ਉਹ ਹਸਪਤਾਲ 'ਚ ਸੱਟਾਂ ਲੱਗਣ ਕਾਰਨ ਦਾਖਲ ਨੇ, ਜਿਨ੍ਹਾਂ ਨੂੰ ਤਕਰੀਬਨ ਇਹਨਾਂ ਦੇ ਸੁਖਦੇਵ ਸਿੰਘ ਦੇ ਪਰਿਵਾਰ ਨੇ ਰਲ ਮਿਲ ਕੇ ਕਾਫੀ ਕੁੱਟਮਾਰ ਕੀਤੀ ਹੈ।
ਤੇ ਕੋਈ ਸੀਰੀਅਸ ਵੀ ਹੈ ਇਹਦੇ ਵਿੱਚ ਜਾਂ ਨਾਰਮਲੀ ਸੱਟਾਂ ਨੇ ਜੀ?
ਸਤਪਾਲ ਸਿੰਘ ਸੀਰੀਅਸ ਹੈ। ਉਹਨਾਂ ਦੇ ਬਿਆਨ ਲੈ ਕੇ ਜੈਸੇ ਬਿਆਨ ਦੇ ਮੁਤਾਬਕ ਜੋ ਵੀ ਕਾਰਵਾਈ ਆਊਗੀ ਅਮਲ ਵਿੱਚ ਲਿਆਂਦੀ ਜਾਊਗੀ, ਐਜ਼ ਪਰ ਲਾ ਕਾਰਵਾਈ ਕੀਤੀ ਜਾਊਗੀ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ ਜਾਂ ਪਹਿਲੀ ਵਾਰੀ ਜਿਹੜਾ ਇਸ ਤਰ੍ਹਾਂ ਦਾ ਮਾਮਲਾ?
ਨਹੀਂ, ਉਹ ਰਿਕਾਰਡ ਚੈੱਕ ਕਰਕੇ ਪਤਾ ਲੱਗੂ, ਰਿਕਾਰਡ ਚੈੱਕ ਕਰ ਰਹੇ ਹਾਂ।
ਕਾਂਗਰਸ ਪਾਰਟੀ ਵੱਲੋਂ ਲਗਾਤਾਰ ਪੰਜਾਬ ਅੰਦਰ ਸੰਵਿਧਾਨ ਬਚਾਓ ਰੈਲੀਆਂ ਕੀਤੀਆਂ ਜਾ ਰਹੀਆਂ ਤੇ ਇਸੇ ਲੜੀ ਤਹਿਤ ਪੰਜਾਬ ਕਾਂਗਰਸ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅੱਜ ਵਿਸ਼ੇਸ਼ ਤੌਰ ਤੇ ਬਰਨਾਲਾ ਪਹੁੰਚੇ, ਜਿੱਥੇ ਉਹਨਾਂ ਨੇ ਕਾਂਗਰਸ ਪਾਰਟੀ ਦੇ ਬਰਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਕਾਲਾ ਢਿੱਲੋਂ ਦੀ ਅਗਵਾਈ ਹੇਠ ਕਾਰਵਾਈ ਕੀਤੀ ਗਈ। ਇਸ ਰੈਲੀ ਨੂੰ ਸੰਬੋਧਨ ਵੀ ਕੀਤਾ ਗਿਆ ਤੇ ਇਸ ਮੌਕੇ ਉਹਨਾਂ ਨੇ ਵੱਡੇ ਇਕੱਠ ਸੰਬੋਧਨ ਨੂੰ ਕਰਦੇ ਹੋਏ ਕਿਹਾ ਕਿ ਕਾਂਗਰਸ ਪਾਰਟੀ ਹਮੇਸ਼ਾ ਦੇਸ਼ ਦੀ ਤਰੱਕੀ ਲਈ ਆਪਣਾ ਵੱਡਾ ਰੋਲ ਅਦਾ ਕਰ ਰਹੀ ਹੈ ਤੇ ਅੱਜ ਸਾਨੂੰ ਸਾਰੇ ਦੇਸ਼ ਅੰਦਰ ਸੰਵਿਧਾਨ ਬਚਾਉਣ ਦੀ ਲੋੜ ਹੈ।
ਦੇਖੋ ਜੀ, ਇਹ ਸੰਵਿਧਾਨ ਬਚਾਓ ਜਿਹੜੀਆਂ ਸਭਾਵਾਂ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਕਰ ਰਹੇ ਹਾਂ। ਅੱਜ ਸਵੇਰ ਦਾਖਾ ਸੀ ਔਰ ਬਰਨਾਲਾ ਸੀ, ਔਰ ਜਿਸ ਪ੍ਰਕਾਰ ਦੇ ਹਾਲਾਤ ਸਨ ਅੱਜ ਤੋਂ ਤਿੰਨ ਵਰੇ ਪਹਿਲਾਂ ਬਰਨਾਲੇ ਦੇ, ਮੈਨੂੰ ਲੱਗਦਾ ਸੀ ਕਿ ਸ਼ਾਇਦ ਕੋਈ ਸਾਡਾ ਬੂਥ ਲਾਉਣ ਵਾਲਾ ਵਰਕਰ ਬਚੇਗਾ ਕਿ ਨਹੀਂ ਬਚੇਗਾ, ਕਿਉਂਕਿ ਸੱਤਰ ਸੱਤਰ ਹਜ਼ਾਰ ਤੇ ਅਸੀਂ ਇਹ ਹਲਕੇ ਹਾਰ ਚੁੱਕੇ ਸਾਂ। ਲੇਕਿਨ ਮੈਂ ਜਦੋਂ ਦਾ ਜ਼ਿਲ੍ਹਾ ਪ੍ਰਧਾਨ ਕਾਲਾ ਜੀ ਤੇ ਸਾਡੇ ਸਮੁੱਚੀ ਜਿਹੜੀ ਕਾਂਗਰਸ ਦੀ ਪੁਰਾਣੀ ਟੀਮ ਹੈ, ਇਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਕਾਂਗਰਸ ਪਾਰਟੀ ਦਾ ਚਲਨ ਝੰਡਾ ਅੱਜ ਆਮ ਆਦਮੀ ਪਾਰਟੀ ਦੀ ਰਾਜਧਾਨੀ ਦੇ ਵਿੱਚ ਬੁਲੰਦ ਕਰਤਾ। ਔਰ ਅੱਜ ਦੀ ਇਸ ਰੈਲੀ ਤੋਂ ਇੰਜ ਲੱਗਦਾ ਕਿ ਆਉਣ ਵਾਲਾ ਜਿਹੜਾ ਮੌਸਮ ਬੜਾ ਚੰਗਾ ਹੈ ਔਰ ਅਸੀਂ ਬਰਨਾਲਾ ਜ਼ਿਲ੍ਹੇ ਦੀਆਂ ਤਿੰਨੋਂ ਦੀਆਂ ਤਿੰਨੋਂ ਸੀਟਾਂ ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਜਿੱਤੇਗੀ। ਔਰ ਮੈਂ ਅੱਜ ਕਾਲਾ ਜੀ ਦਾ ਤੇ ਸਮੁੱਚੀ ਕਾਂਗਰਸ ਦਾ ਬਹੁਤ ਧੰਨਵਾਦੀ ਹਾਂ ਕਿ ਕਮਾਲ ਦਾ ਬੇਮਿਸਾਲ ਇਕੱਠ ਸੀਗਾ ਅੱਜ।
ਨਸ਼ਾ ਨਸ਼ਿਆਂ ਨੂੰ ਲੈ ਕੇ
ਹਲਕਾ ਇੰਚਾਰਜ ਅਕਾਲੀ ਦਲ ਦੀ ਰਵਾਇਤ ਹੈ, ਕਾਂਗਰਸ ਦੀ ਹਲਕਾ ਇੰਚਾਰਜ ਦੀ ਕੋਈ ਰਵਾਇਤ ਨਹੀਂ ਹੈ।
ਨਸ਼ਾ ਵਿਰੁੱਧ
ਨਾ ਅੱਜ ਤੱਕ ਅਸੀਂ ਹਲਕਾ ਇੰਚਾਰਜ ਨਿਯੁਕਤ ਕੀਤੇ ਹੈ। ਹਾਂ, ਜਿਹੜੇ ਲੋਕ ਇਲੈਕਸ਼ਨ ਲੜ ਲੈਂਦੇ ਹੈ ਉਹ ਆਟੋਮੈਟਿਕਲੀ ਉਸ ਹਲਕੇ ਦੀ ਨੁਮਾਇੰਦਗੀ ਕਰਦੇ ਹੈ ਤੇ ਉਹਨਾਂ ਨੂੰ ਕੁਝ ਲੋਕ ਹਲਕਾ ਇੰਚਾਰਜ ਬਣਾ ਬਣਾ ਦਿੰਦੇ।
ਨਸ਼ਾ ਨਸ਼ਾ ਵਿਰੁੱਧ ਜਿਹੜਾ ਹੈਗਾ ਸਰਕਾਰ ਵੱਲੋਂ
ਹੁਣ ਬਰਨਾਲਾ ਸੱਖਣਾ ਸੀਗਾ ਤੇ ਫਿਰ ਬਰਨਾਲਾ 'ਚ ਕਿਵੇਂ ਜਿੱਤਿਆ ਬੰਦਾ ਕਾਲਾ ਜੀ? ਸੋ ਐਦਾਂ ਨਹੀਂ ਹੁੰਦਾ, ਇਸ ਤਰ੍ਹਾਂ ਨਹੀਂ। ਬਹੁਤ ਸਾਰੇ ਲੋਕ ਉੱਥੇ ਕੰਮ ਕਰਦੇ ਆ। ਹੁਣ ਭਦੌੜ ਦੇ ਵਿੱਚ ਹੋ ਸਕਦਾ ਪੰਜ ਬੰਦੇ ਕੰਮ ਕਰਦੇ ਹੋਣ ਤੇ ਪੰਜਾਂ ਦਾ ਕੰਪੀਟੀਸ਼ਨ ਹੋਵੇ ਕਾਂਗਰਸ ਨੂੰ ਮਜ਼ਬੂਤ ਕਰਨ, ਤੇ ਫਿਰ ਜਿਹੜਾ ਚੰਗਾ ਬੰਦਾ ਹੋਏਗਾ ਉਹਨੂੰ ਟਿਕਟ ਦਿਆਂਗੇ।
ਨਸ਼ਾ ਨਸ਼ਾ ਵਿਰੁੱਧ ਸਰ, ਰਾਜਾ ਸਾਹਿਬ, ਰਾਜਾ ਸਾਹਿਬ, ਨਸ਼ਾ ਵਿਰੁੱਧ
ਰਾਜਾ ਸਾਹਿਬ,
ਨਸ਼ਿਆਂ ਨੂੰ ਲੈ ਕੇ ਮੈਂ ਗੱਲ ਕਹੀ ਹੈ ਕਿ ਆਲਟਰਨੇਟਿਵ ਸਾਨੂੰ ਕੋਈ ਨਾ ਕੋਈ ਕੱਢਣਾ ਪੈਣਾ ਹੈ, ਅਦਰਵਾਈਜ਼ ਜਿੰਨਾ ਚਿਰ ਡਿਮਾਂਡ ਹੈ ਓਨਾ ਚਿਰ ਸਪਲਾਈ ਨਹੀਂ ਰੋਕੀ ਜਾ ਸਕਦੀ। ਪਚਾਸੀ ਸੌ ਮੁਕੱਦਮਾ ਦਰਜ ਕਰਤਾ, ਪੰਜਾਬ 'ਚ ਨਸ਼ਾ ਤਿਉਂ ਦਾ ਤਿਉਂ ਹੈ, ਕੀ ਫਾਇਦਾ ਹੋਇਆ? ਸੋ ਨਸ਼ਾ ਨੌਕਰੀ ਦੇਣੀ ਪਏਗੀ ਤੇ ਨਾਲ ਦੀ ਨਾਲ ਇਹਦਾ ਆਲਟਰਨੇਟਿਵ ਕੋਈ ਹੱਲ ਕੱਢਣਾ ਪਏਗਾ।
ਲੁਧਿਆਣਾ ਸੀਟ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਕਹਿਣਾ ਕੀ ਹੈ ਲੁਧਿਆਣਾ ਸੀਟ ਬਾਰੇ? ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਲੁਧਿਆਣਾ ਸੀਟ ਜਿੱਤੇਗੀ।
ਰਾਜਾ ਸਾਹਿਬ, ਰਾਜਾ ਸਾਹਿਬ,
ਕੜਬਲ ਦਾ ਜਿਹੜਾ ਆਉਣਾਗਾ, ਉਹਦੇ ਲਈ ਕਾਫੀ ਰੌਲਾ ਰੱਪਾ ਪੈ ਰਿਹਾ ਜੀ।
ਮੈਂ ਜਾਣਦਾ ਨਹੀਂ ਕੌਣ ਹੈ,
ਰਾਜਾ ਸਾਹਿਬ, ਆਪਾਂ ਜਿਹੜੇ ਅੱਜ ਸੰਵਿਧਾਨ ਸੰਵਿਧਾਨ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਸੀ, ਡਾਕਟਰ ਭੀਮ ਰਾਓ ਅੰਬੇਦਕਰ ਨੇ, ਠੀਕ ਹੈ ਜੀ, ਉਹਦੇ ਖਿਲਾਫ ਕਾਂਗਰਸ ਨੇ ਕੈਂਡੀਡੇਟ ਖੜਾ ਕਰਕੇ ਉਹਨਾਂ ਨੂੰ ਹਰਾਇਆ ਸੀ।
ਤੁਹਾਨੂੰ ਕੀ ਪਤਾ ਹੈ ਇਹ ਗੱਲ?
ਉਹਨਾਂ ਦੇ ਪੀਏ ਸਰ, ਉਹਨਾਂ ਨੂੰ ਪੀਏ ਨੂੰ ਕਾਂਗਰਸ ਨੇ ਖੜਾ ਕੀਤਾ।
ਤੁਹਾਨੂੰ ਪਤਾ ਹੈ?
ਹਾਂਜੀ, ਇਤਿਹਾਸ ਹੈ ਸਰ।
ਤੁਹਾਨੂੰ ਇਹ ਪਤਾ ਹੈ? ਔਰ ਕਾਂਗਰਸ ਪਾਰਟੀ ਨੇ, ਕਾਂਗਰਸ ਪਾਰਟੀ ਦੇ ਪਹਿਲੇ ਦੇਸ਼ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਭੀਮ ਸਾਹਿਬ ਅੰਬੇਦਕਰ ਜੀ ਦੇ ਨੀਚੇ ਕਮੇਟੀ ਨਿਯੁਕਤ ਕੀਤੀ। ਨਹੀਂ ਤਾਂ ਕਮੇਟੀ ਨਿਯੁਕਤ ਉਹਨਾਂ ਦੇ ਨਾਂ ਦੇ ਥੱਲੇ ਨਾ ਹੁੰਦੀ, ਕੋਈ ਹੋਰ ਵਿਅਕਤੀ ਹੋ ਸਕਦਾ ਸੀ, ਲੇਕਿਨ ਬਾਬਾ ਸਾਹਿਬ ਅੰਬੇਦਕਰ ਦਾ ਇੱਕ ਗਹਿਰਾ ਤੇ ਬਹੁਤ ਨੇੜਲਾ ਰਿਸ਼ਤਾ ਕਾਂਗਰਸ ਪਾਰਟੀ ਨਾਲ ਸੀ। ਇਸੇ ਕਰਕੇ ਗਾਂਧੀ ਜੀ ਨੇ, ਮਹਾਤਮਾ ਗਾਂਧੀ ਜੀ ਨੇ ਤੇ ਜਵਾਹਰ ਲਾਲ ਨਹਿਰੂ ਜੀ ਨੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦਾ ਨਾਮ ਪਹਿਲ ਦੇ ਆਧਾਰ ਤੇ ਲਿਆਂਦਾ ਕਿ ਇਹ ਸਾਡੇ ਸੰਵਿਧਾਨ ਲਿਖਣਗੇ।
ਕਿਸਾਨ
ਬੜਾ ਕੁਝ ਹੋਣਾ ਹੈ, ਹਜੇ ਤੱਕ ਇਕੱਲਾ ਵਿਰੋਧ ਹੋ ਰਿਹਾ। ਕੋਈ ਐਸਾ ਸਮਾਂ ਆਏਗਾ ਕਿ ਆਮ ਆਦਮੀ ਪਾਰਟੀ ਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦੇਣਗੇ। ਇਹ ਸਾਰੀ ਉਹਨਾਂ ਦੀ ਪੋਲ ਖੁੱਲ ਗਈ ਹੈ। ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਮੁਹਿੰਮ ਹੈ ਉਹ ਫੇਲ ਹੋ ਚੁੱਕੀ ਹੈ। ਅੱਜ ਵੀ ਕਈ ਥਾਵਾਂ ਤੇ ਖਬਰਾਂ ਆਈਆਂ, ਟੀਵੀ ਤੇ ਚੱਲਿਆ, ਓਵਰਡੋਜ਼ ਦੇ ਨਾਲ ਮੌਤਾਂ ਹੋ ਰਹੀਆਂ ਨੇ। ਕੋਈ ਪਿੰਡਾਂ 'ਚੋਂ ਮੈਨੂੰ ਪੁੱਛ ਕੇ ਦੱਸ ਦਿਓ ਕਿ ਨਸ਼ਾ ਖਤਮ ਹੋ ਗਿਆ ਤਾਂ ਮੈਂ ਭਗਵੰਤ ਸਿੰਘ ਮਾਨ ਦੀ ਸ਼ਲਾਘਾ ਕਰਾਂਗਾ। ਆਪਣੇ ਆਪ ਨੂੰ ਇਦਾਂ ਨਾ ਕਰੋ। ਸਾਨੂੰ ਸਰਕਾਰ ਨੂੰ ਚਾਹੀਦਾ ਕਿ ਇਹਦੇ ਤੇ ਚਰਚਾ ਹੋਵੇ, ਇਹ ਗੰਭੀਰ ਵਿਸ਼ਾ ਹੈ। ਸਾਨੂੰ ਸਾਰੇ ਜਾਣਿਆਂ ਨੂੰ ਸਰਬਦਲੀਆ ਮੀਟਿੰਗ ਬੁਲਾ ਕੇ ਸਾਰੇ ਲੋਕਾਂ ਨੂੰ ਪੰਜਾਬ ਨੂੰ ਦੇ ਬਾਰੇ ਸੋਚਣਾ ਪਏਗਾ, ਤਾਂ ਹੀ ਪੰਜਾਬ ਚੋਂ ਨਸ਼ਾ ਖਤਮ ਹੋ ਸਕਦਾ।
ਪੰਜਾਬ ਪੰਜਾਬ ਦੀਆਂ ਨੌਕਰੀਆਂ ਸਰ, ਰੁਜ਼ਗਾਰ ਹੈਗਾ ਪੰਜਾਬ 'ਚ? ਨੌਕਰੀਆਂ ਮਿਲ ਰਹੀਆਂ ਸਰ? ਨੌਕਰੀਆਂ ਮਿਲ ਰਹੀਆਂ ਪੰਜਾਬ ਸਰਕਾਰ ਤੋਂ ਕਹਿ ਰਹੀ ਹੈ।
ਇਹ ਤਾਂ ਤੁਸੀਂ ਪੁੱਛੋ ਨੌਕਰੀਆਂ, ਮੈਨੂੰ ਤਾਂ ਕਿਤੇ ਦੇਖ ਨਹੀਂ ਰਹੀਆਂ ਵੀ ਨੌਕਰੀਆਂ ਮਿਲ ਰਹੀਆਂ।
ਨਾਮ ਇਕਬਾਲ ਸਿੰਘ ਜੀ। ਮੈਂ ਜੀ ਭਾਈ ਰਾਜਾ ਵੜਿੰਗ ਸਾਹਿਬ ਜੀ ਦੀ ਅਗਵਾਈ ਹੇਠ ਬਰਨਾਲਾ ਵਿਖੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ, ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਜੀ। ਤੇ ਆਉਣ ਮੇ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਪੱਕੀ ਹੈ ਜੀ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਵਿੱਚ, ਕਿਉਂਕਿ ਨੌਜਵਾਨਾਂ ਲਈ ਇਹ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ ਜੀ।
ਹਾਂਜੀ।
ਮੈਂ ਆਪਦੇ ਸਾਥੀਆਂ ਸਮੇਤ ਜੀ ਰਾਜਾ ਵੜਿੰਗ ਸਾਹਿਬ ਜੀ ਦੀ ਅਗਵਾਈ ਹੇਠ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਵਿੱਚ ਜੁਆਇਨ ਹੋਇਆ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।